ਦੋਸਤੋ, ਅੱਜ ਜਿਸ ਟੌਪਿਕ ਤੇ ਮੈਂ ਗੱਲ ਕਰ ਰਿਹਾ, ਉਹ ਤੇ ਬਹੁਤ ਘੱਟ ਰਿਸਰਚ ਹੋਈ ਹੈ ਔਰ ਉਹਨੂੰ ਜ਼ਿਆਦਾਤਰ ਇਗਨੋਰ ਹੀ ਕੀਤਾ ਜਾਂਦਾ। ਮੈਂ ਗੱਲ ਕਰਦਾ ਪਸੀਨੇ ਦੀ, ਸਵੈਟ ਦੀ। ਯੈਸ, ਕਿਸੇ ਨੂੰ ਵੱਧ ਆਉਂਦਾ, ਕਿਸੇ ਨੂੰ ਘੱਟ ਆਉਂਦਾ। ਸਵੈਟ ਗਲੈਂਡਸ ਕਿਵੇਂ ਵਰਕ ਕਰਦੀਆਂ, ਕਿਵੇਂ ਹਾਰਮੋਨਸ ਇਨਸਿਸਟ ਕਰਦੇ ਪਸੀਨੇ ਲਈ, ਬਹੁਤ ਘੱਟ ਰਿਸਰਚ ਹੋਈ ਹੈ। ਦੇਖੋ, ਸਵੈਟ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਆ ਇਨਸਾਨ ਦਾ ਟੈਂਪਰੇਚਰ ਕੂਲ ਰੱਖਣ ਲਈ। ਜਦੋਂ ਵੀ ਹੀਟ ਆਉਂਦੀ ਆ, ਪਸੀਨਾ ਬਾਹਰ ਆ ਕੇ ਬਾਡੀ ਟੈਂਪਰੇਚਰ ਕੂਲ ਹੋ ਜਾਂਦਾ। ਅ, ਦੁਨੀਆ ਤੇ ਬਹੁਤ ਜ਼ਿਆਦਾ ਜਾਨਵਰਾਂ ਨੂੰ ਇਹ ਸਹੂਲਤ ਨਹੀਂ ਹੈ। ਇਸ ਲਈ ਇਨਸਾਨ ਨੂੰ ਹੰਟਰ, ਸ਼ਿਕਾਰੀ ਮੰਨਿਆ ਜਾਂਦਾ ਸੀ ਕਿ ਕਿਸੇ ਵੀ ਜਾਨਵਰ ਦੇ ਪਿੱਛੇ ਭੱਜ ਕੇ ਆਪਣਾ ਟੈਂਪਰੇਚਰ ਮੈਨੇਜ ਕਰਕੇ ਜਿੰਨਾ ਮਰਜ਼ੀ ਮੈਰਾਥਨ ਲਾ ਕੇ ਸ਼ਿਕਾਰ ਕਰ ਸਕਦਾ ਸੀ। ਲਗਭਗ ਵੀਹ ਤੋਂ ਲੈ ਕੇ ਪੰਜਾਹ ਲੱਖ ਤੱਕ ਮੋਰੀਆਂ ਨੇ, ਸਵੈਟ ਪੋਰਸ ਨੇ, ਜਿਨ੍ਹਾਂ ਦਾ ਕੰਮ ਸਿਰਫ ਟੈਂਪਰੇਚਰ ਮੈਨੇਜ ਕਰਨਾ ਨਹੀਂ, ਕਦੇ ਐਂਜ਼ਾਈਟੀ ਆ, ਕੋਈ ਇਮੋਸ਼ਨਲ ਕੋਈ ਘਬਰਾਹਟ ਆ, ਉਦੋਂ ਵੀ ਪਸੀਨਾ ਆਉਂਦਾ ਹੈਲਪ ਕਰਨ ਦੇ ਲਈ। ਸੋ ਅ, ਪਹਿਲਾਂ ਮੰਨਿਆ ਜਾਂਦਾ ਸੀ ਕਿ ਇਹਦੇ ਵਿੱਚ ਦੀ ਫੈਟ ਬਾਹਰ ਆਉਂਦਾ ਹੈ। ਯੈਸ, ਫੈਟ ਵੀ ਆਉਂਦਾ ਹੈ, ਲੇਕਿਨ ਫੈਟ ਦਾ ਮੇਨ ਸਿਰਫ ਅ, ਪਸੀਨੇ ਰਾਹੀਂ ਨਹੀਂ, ਸਾਹ ਰਾਹੀਂ ਔਰ ਯੂਰਿਨ ਰਾਹੀਂ ਵੀ ਜਦੋਂ ਆਪਾਂ ਫੈਟ ਲਾਸ ਕਰਦੇ, ਫੈਟ ਬਾਹਰ ਆਉਂਦਾ ਹੈ। ਬਹੁਤ ਲੋਕਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਬੁਰਾ ਲੱਗਦਾ। ਬਹੁਤ ਸਾਰੇ ਪ੍ਰੋਡਕਟਸ ਆਏ, ਆਪਰੇਸ਼ਨ ਵੀ ਹੋ ਜਾਂਦਾ, ਕਨੈਕਸ਼ਨ ਕੱਟਿਆ ਜਾਂਦਾ, ਲੇਕਿਨ ਅੰਡਰ ਆਰਮਸ ਤੋਂ ਕਨੈਕਸ਼ਨ ਕੱਟਿਆ ਤਾਂ ਕਿਸੇ ਹੋਰ ਜਗ੍ਹਾ ਤੋਂ ਸਵੈਟ ਆਉਣ ਲੱਗ ਜਾਂਦਾ। ਐਂਡ ਓਵਰਆਲ ਇਹਨੂੰ ਰੋਕਣਾ ਨਹੀਂ ਚਾਹੀਦਾ। ਇੱਕ ਡਿਬੇਟ ਇਹ ਹੈ ਕਿ ਜਿਮ ਦੇ ਵਿੱਚ ਤੁਹਾਨੂੰ ਏਸੀ ਛੱਡ ਕੇ ਐਕਸਰਸਾਈਜ਼ ਕਰਨੀ ਚਾਹੀਦੀ ਆ ਜਾਂ ਗਰਮੀ 'ਚ ਪਸੀਨਾ ਆਵੇ। ਦੇਖੋ, ਕੈਲਰੀ ਬਰਨ ਐਕਸਰਸਾਈਜ਼ ਦਾ ਆਲਮੋਸਟ ਸੇਮ ਹੀ ਹੈ, ਲੇਕਿਨ ਜੇ ਤੁਹਾਨੂੰ ਪਸੀਨਾ ਆਏਗਾ ਤਾਂ ਜੋ ਸਵੈਟ ਗਲੈਂਡਸ ਔਰ ਸਵੈਟ ਪੋਰਸ ਐਕਟੀਵੇਟ ਹੋਣਗੇ, ਉਹ ਅਲੱਗ ਤੋਂ ਕੈਲਰੀਜ਼ ਲੈਣਗੇ, ਸੋ ਤੁਹਾਡਾ ਫੈਟ ਲਾਸ ਵੱਧ ਹੋਏਗਾ।